ਸਾਈਡ ਦੇਓ ਸਾਈਡ ਦੇਓ ਉਹ ਨਹੀਂ ਨਹੀਂ ਉਹ ਤੁਸੀਂ ਨਹੀਂ ਤੁਸੀਂ ਨਹੀਂ ਉਹ ਨਹੀਂ ਉਹ ਨਹੀਂ ਮੈਂ 10000 ਉਹ ਨਹੀਂ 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 ਉਹ 10000 ਦਿੱਤਾ ਉਹ ਭਰਾ ਦਾ ਮਿਲਣਾ ਹੈ ਆਪਣੇ ਕੰਮ ਨਹੀਂ ਕਰਨਾ ਇਹ ਨਹੀਂ ਕੰਮ ਕਰਨਾ ਸਾਈਡ ਹੋ ਜਾ ਕੋਈ ਨਹੀਂ ਕੋਈ ਨਹੀਂ ਕੋਈ ਹੌਸਲਾ ਕਰਾ ਆਗੇ ਹੈ ਨਾ ਭਰਾ ਕੇ ਨਾ ਮਿਲਣਾ ਟੈਨਸ਼ਨ ਕਾ ਦੋ ਇੰਨਾ ਤੋਂ ਹੌਸਲਾ ਕਰਾ ਤਣਾ ਇਹ ਕੋਹ ਬੰਨੇ ਜਿਹੜੇ ਇਹਨਾਂ ਦੇ ਕੰਮ ਇਹਨਾਂ ਦੇ ਛੰਨਾ ਸੀ ਸ਼ੈ ਸ਼ਮਸ਼ਾਨ ਘਾਟ ਤੇ ਰਹਿੰਦੇ ਸੀ ਇਹ ਦੋਨੋਂ ਜਿੰਨਾ ਤੇ ਇੰਟਰਵਿਊ ਤੇ ਵੀ ਸਿੱਧਕ ਕੀਤਾ ਸੀ ਨਾ ਅੱਛਾ ਅੱਛਾ ਜਿਹੜਾ ਅਸੀਂ ਉੱਥੇ ਉੱਥੇ ਕਰਿਆ ਸੀ ਇਹ ਹੁਣ ਜਮੇ ਕਿੰਨੇ ਘਰ ਕਿੰਨੇ ਘਰ ਨੇ ਇਹਨਾਂ ਦਾ ਦੋ ਘਰ ਨੇ ਵਿਲਾਸਿੰਗ ਦੋ ਭਰਾ ਇਧਰ ਜੀ ਦਾ ਆਪਣਾ ਕਮਰਾ ਲੱਗਿਆ ਮਾਰ ਦੇ ਇਧਰ ਬੈਠਾ ਇਹ ਛੰਨਾ ਚ ਕੋਈ ਪਰਵਾਹ ਨਹੀਂ ਕਰਨੀ ਮੇਰੀ ਕਰਦੇ ਤੂੰ ਕਰਲੀ ਤੂੰ ਕਰਲੀ ਜੂਮ ਕਰਲੀ ਮੈਂ ਕਿਹਾ ਉੱਪਰ ਲੜ ਕੇ ਤੂੰ ਆ ਜਾ ਥੋੜਾ ਜਿਹਾ ਅੱਗੇ-ਅੱਗੇ ਆਪਾਂ ਕਰੀਏ ਨਾ ਪਿਆਰ ਦਿੱਕਤ ਆਉਂਦੀ ਹੈ ਹਾਂ ਦੋਨੋਂ ਬ੍ਰਦਰ ਆ ਵਿਚ ਵਿੱਚ ਆ ਮੈਂ ਫਰੇਮ ਦੇ ਵਿੱਚ ਮੈਂ ਤੈਨੂੰ ਪਿਛੋਂ ਦੇ ਜ਼ੂਮ ਆ ਦੋ ਦੇ ਤਿੰਨ ਲੱਖ ਕਰ ਪੂਰਾ ਹਾਂ ਦੋ ਲੱਖ ਤੀਜਾ ਕਰ ਕਿੱਥੇ ਆ ਆ ਤਾਂ ਹਾਂ ਆ ਪਾ ਦੇ ਨਾ ਲੱਖ ਦੋ ਤਿੰਨ ਚਾਰ ਪੰਜ 6 7 8 ਰੁਪਏ ਠੀਕ ਆ ਆਪਣੇ ਤਿੰਨ ਘਰੇ ਆ ਨਾ ਹਾਂ ਰੁਪਏ ਹਾਂ ਇਹ ਕੋ ਕਿੱਥੇ ਗਏ ਆਵੇ ਇਧਰੋਂ ਤੱਕ ਕੀ ਹੋ ਰਿਹਾ ਹੈ ਬਣੀ ਕੋਈ ਪਰੇਸ਼ਾਨੀ ਨਹੀਂ ਲੇਕਿਨ ਇਹ ਮੰਦਰ ਖੁੱਲ ਜਾ ਮੰਦਰ ਖੁੱਲ ਜਾ ਮੰਦਰ ਪਿੱਛੇ ਤੇਰੀ ਗੱਲ ਸੁਣ ਲੈ ਮੈਂ ਕੀ ਗੱਲ ਹੈ ਓਏ ਇਧਰ ਓਏ ਲੱਖ ਰੁਪਈਆ ਨਾ 100 ਰੁਪਈਆ ਸਾਰਿਆਂ ਨੂੰ ਪਤਾ ਵੀਡੀਓ ਬਣਾਉਂਦੇ ਆ ਪਰ ਸਰ ਰੋਣਾ ਚੱਪ ਕਰਾ ਲੱਖ ਰੁਪਈਆ ਆ ਲੱਖ ਰੁਪਈਆ ਮੈਂ ਜਿਹਨੂੰ ਫੋਨ ਵੀ ਜਾਂਦੇ ਘਰ ਲਿਖੇ ਉਹ ਦੇਖਵਾ ਹੁਣ ਕਿੰਨੇ ਕਿੰਨੇ ਹੋ ਗਏ 2 ਲੱਖ ਹੋ ਗਏ ਜੀ ਲੱਖ ਤੁਹਾਨੂੰ ਹੋ ਗਿਆ ਲੱਖ ਤੁਹਾਨੂੰ ਹੋ ਗਿਆ ਲੱਖ ਤਿੰਨ ਲੱਖ ਹੋ ਗਿਆ ਤਿੰਨ ਆ 4 ਲੱਖ ਹੋ ਗਿਆ ਹਾਂਜੀ ਠੀਕ ਆ ਜੀ ਤੁਹਾਡੇ ਕੀ ਹੋਇਆ ਸਾਡੇ ਸੁਨਸਾਨ ਚ ਬੈਠੇ ਨੇ ਕਿੰਨੇ ਘਰਿਆ 4 ਘਰ 4 ਘਰਿਆ ਇਧਰ ਮੋਟਰ ਵਾਲੇ ਪੇਨ ਵਾਲਾ ਮੋਟਰ ਮੋਟਰ ਪਾਏ ਆ ਟੋਟਲ ਕਿੰਨੀ 6.5 ਤੇ 6.5 ਆ ਲੋ 6 6 ਹੈ 50000 ਹੋਰ ਦਿਓ 50000 ਹੋਰ ਦਿਓ 50 50 ਇਹ ਹੋਰ ਦਿਓ ਚਾਹੋਂ ਪੜਾਵਾ ਦੋ ਵੀਰੇ ਕਿੱਥੇ ਰਹੇ ਆ ਆ ਟੋਟਲ ਮੇਰੀ ਗੱਲ ਸੁਣ ਲੋ ਪਰਵਾਹ ਨਹੀਂ ਕਰਨੀ ਕਿਉਂਕਿ ਹੁਣ ਮੈਂ ਮੈਂ ਲੋੜਾ ਅਸੀਂ ਮੈਂ ਚੱਲਿਆ ਕੋਈ ਇੱਕ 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 ਕੋਈ ਪਰਵਾਹ ਨਹੀਂ ਠੀਕ ਆ ਪੰਜਾਬ ਦੇ ਬੱਚੇ ਆ ਪੰਜਾਬ ਦੇ ਨਾਲ ਆ 50000 ਮਾਤਾ ਤੁਸੀਂ ਰੱਖੋ 7 ਲੱਖ ਤੇ 10000 ਹੋ ਗਿਆ ਟੋਟਲ ਠੀਕ ਆ 7 ਲੱਖ ਦੀ ਸੇਵਾ ਕਰਕੇ ਚੱਲਿਆ ਬਾਕੀ ਹੁੰਦਾ ਸਾਬ ਤੁਸੀਂ ਇੱਕ ਰੀ ਟਾਈਮ ਲਾ ਕੇ ਆਓ ਮੈਂ ਚਿਹਰਾ ਨੰਬਰ ਲਿਖ ਕੇ ਦੇਜਦਾ ਸਾਨੂੰ ਨੰਬਰ ਦੇਖ